ਨਾਬਾਲਗ ਨੂੰ ਚੋਰੀ ਦੇ ਗੁਰ ਸਿਖਾਉਂਦੇ ਚੋਰ ਗਿੱਦੜਬਾਹਾ ਪੁਲਿਸ ਨੇ ਕੀਤੇ ਕਾਬੂ। ਥਾਣਾ ਗਿੱਦੜਬਾਹਾ ਪੁਲਿਸ ਨੇ ਇੱਕ ਨਾਬਾਲਗ ਲੜਕੇ ਸਮੇਤ ਦੋ ਹੋਰ ਵਿਅਕਤੀਆਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਥਾਣਾ ਗਿੱਦੜਬਾਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਅਵਤਾਰ ਸਿੰਘ ਰਾਜਪਾਲ ਅਤੇ ਐਸਐਚਓ ਦੀਪਿਕਾ ਰਾਣੀ ਨੇ ਦੱਸਿਆ ਕਿ ਪੁਲਿਸ ਨੇ ਸਪੈਸ਼ਲ ਸਟਾਫ ਦੇ ਸਹਿਯੋਗ ਨਾਲ ਥਾਣਾ ਗਿੱਦੜਬਾਹਾ ਦੇ ਏਐਸਆਈ ਜੰਗ ਸਿੰਘ ਅਤੇ ਪੁਲਿਸ ਪਾਰਟੀ ਨੇ ਮਨਦੀਪ ਸਿੰਘ ਪੁੱਤਰ ਕੀਮਤੀ ਲਾਲ ਵਾਸੀ ਵਾਰਡ ਨੰਬਰ 1 ਗਿੱਦੜਬਾਹਾ, ਅਰੁਣ ਕੁਮਾਰ ਵਾਸੀ ਨੇੜੇ ਮਾਰਕਫੈੱਡ ਗਿੱਦੜਬਾਹਾ ਅਤੇ ਇੱਕ ਨਾਬਾਲਗ ਲੜਕੇ ਨੂੰ ਇੱਕ ਕੰਪਿਊਟਰ, ਐਲਸੀਡੀ, ਸੀਪੀਯੂ ਤੇ ਇੱਕ ਕੀਬੋਰਡ, ਇੱਕ ਐਲਈਡੀ, ਤਿੰਨ ਗੈਸ ਸਿਲੰਡਰ, ਇੱਕ ਸਟੈਬਲਾਈਜ਼ਰ, ਦੋ ਮਾਈਕ ਤੇ ਮਾਈਕ ਸੈੱਟ, ਇੱਕ ਫਰਿੱਜ, ਇੱਕ ਏਸੀ, ਪੰਜ ਐਲਈਡੀ ਲਾਈਟਾਂ ਅਤੇ ਇੱਕ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਮਨਦੀਪ ਸਿੰਘ ਚੋਰੀਆਂ ਕਰਨ ਦਾ ਆਦੀ ਹੈ ਅਤੇ ਇਸ ਤੇ ਥਾਣਾ ਗਿੱਦੜਬਾਹਾ ਤੋਂ ਇਲਾਵਾ ਬਠਿੰਡਾ ਅਤੇ ਬਾਘਾ ਪੁਰਾਣਾ ਵਿਖੇ ਵੀ ਵੱਖ-ਵੱਖ ਮਾਮਲੇ ਦਰਜ ਹਨ। ਉਹਨਾਂ ਦੱਸਿਆ ਕਿ ਕਾਬੂ ਕੀਤੇ ਕਥਿਤ ਦੋਸ਼ੀਆਂ ਮਨਦੀਪ ਸਿੰਘ ਤੇ ਅਰੁਣ ਕੁਮਾਰ ਦਾ ਮਾਨਯੋਗ ਅਦਾਲਤ ਪਾਸੋਂ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ, ਇਹਨੇ ਸਾਨੂੰ ਸਖਤ ਹਦਾਇਤਾਂ ਹੈ ਵੀ ਕੋਈ ਵੀ ਮਾੜਾ ਅਨਸਰ ਜਿਹੜਾ ਚੋਰੀਆਂ ਕਰਦਾ ਹੈ ਜਾਂ ਕੋਈ ਨਸ਼ਾ ਕਰਦਾ ਹੈ, ਉਹਦੇ ਖਿਲਾਫ ਉਹਨੂੰ ਕੋਈ ਵੀ ਢਿੱਲ ਨਹੀਂ ਕਿਸੇ ਕਿਸਮ ਦੀ। ਇਸੇ ਲੜੀ ਦੇ ਤਹਿਤ ਸਾਡੇ ਐਸਐਚਓ ਗਿੱਦੜਬਾਹਾ ਮੈਡਮ ਦੀਪਿਕਾ ਰਾਣੀ, ਏਐਸਆਈ ਜੰਗ ਸਿੰਘ, ਹੌਲਦਾਰ ਜਗਮੀਤ ਅਤੇ ਸਪੈਸ਼ਲ ਸਟਾਫ ਦੇ ਏਐਸਆਈ ਰਾਜ ਬਹਾਦਰ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਕਿ ਚੋਰ ਫੜਿਆ ਮਨਦੀਪ ਸਿੰਘ ਪੁੱਤਰ ਕੀਮਤੀ ਲਾਲ, ਜਿਹੜਾ ਵਾਰਡ ਨੰਬਰ 11 ਗਿੱਦੜਬਾਹਾ ਰਹਿਣ ਵਾਲਾ। ਦੂਜਾ ਇਹਨਾਂ ਅਰਨ ਕੁਮਾਰ ਪੁੱਤਰ ਅਰਜਨ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਵਾਰਡ ਨੰਬਰ 14 ਗਿੱਦੜਬਾਹਾ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 6 ਮਿਤੀ 21/25 ਅੰਡਰ ਸੈਕਸ਼ਨ 303 ਬੀਐਨਐਸ ਪੀਐਸ ਗਿੱਦੜਬਾਹਾ ਰਜਿਸਟਰ ਕੀਤਾ ਗਿਆ। ਉਹਦੇ ਵਿੱਚ 112 ਤੇ 317 ਬੀਐਨਐਸ ਦਾ ਵਾਧਾ ਕੀਤਾ ਗਿਆ। ਇਹਨਾਂ ਦੇ ਕੋਲੋਂ ਇਹ ਕਰਦੇ ਵੀ ਬੰਦ ਘਰਾਂ ਚੋਰੀ ਕਰਦੇ ਸੀ। ਇਹਨਾਂ ਦੇ ਕੋਲੋਂ ਜਿਹੜਾ ਸਮਾਨ ਬਰਾਮਦ ਹੈ, ਇੱਕ ਐਲਈਡੀ ਹੈ 32 ਇੰਚੀ, ਕੰਪਿਊਟਰ ਸੈੱਟ ਹੈ, ਸੀਪੀਯੂ, ਕੀਬੋਰਡ, ਕੰਪਿਊਟਰ ਦੀ ਐਲਈਡੀ, ਇੱਕ ਏਸੀ ਹੈ ਜੀ, ਇੱਕ ਫਰਿੱਜ, ਇੱਕ ਪੰਜ ਐਲਈਡੀ ਲਾਈਟਾਂ ਨੇ ਤੇ ਤਿੰਨ ਵੱਡੇ ਸਿਲੰਡਰ, ਜਿਹੜੇ ਇਹਨਾਂ ਨੇ ਪਹਿਲਾਂ ਗਿੱਦੜਬਾਹਾ ਸ਼ਹਿਰ 'ਚ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀਗੇ। ਇਹ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਹੋਰ ਬਰਾਮਦਗੀ ਕਰਾਉਣ ਦੀ ਸੰਭਾਵਨਾ ਹੈਗੀ ਹੈ।
ਸਰ, ਕੋਈ ਨਾਬਾਲਗ ਵੀ ਹੈ?
ਇਹਨਾਂ ਚੋਂ ਇੱਕ ਨਾਬਾਲਗ ਸੀਗਾ ਜੀ ਤੇ ਇਹ ਜੋ ਦੋਸ਼ੀ ਜਿਹੜਾ ਮਨਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਪੰਜ ਮੁਕੱਦਮੇ ਚੋਰੀ ਦੇ ਦਰਜ ਨੇ।
ਵੱਖ-ਵੱਖ ਥਾਣਿਆਂ 'ਚ ਦਰਜ ਹੈ।
ਤੇ ਕੀ ਕਰਦੇ ਕੀ ਸਮਾਨ ਦਾ ਚੋਰੀ ਕਰਕੇ ਫਿਰ ਉਹ ਤੋਂ ਬਾਅਦ ਜੀ ਕੀ
ਸਮਾਨ ਕਰੇਗਾ ਵੇਚਣ ਦੇ ਆਦੀ ਜੀ, ਪਰ ਇਹ ਸਮਾਨ ਫਿਲਹਾਲ ਵੇਚਣ ਦੀ ਤਾਕਤ ਸੀ, ਆਪਦੇ ਘਰੇ ਰੱਖੀ ਬੈਠੇ ਸੀ, ਸਾਰਾ ਦੇ ਘਰੋਂ ਰਿਕਵਰ ਕਰਾ ਲਿਆ ਸੀ।
ਹੋਰ ਵੀ ਰਿਕਵਰੀ ਹੋਣ ਦੀ
ਹੋਰ ਉਮੀਦ ਹੈ ਸਾਨੂੰ, ਸੰਭਾਵਨਾ ਹੈਗੀ ਹੋਣ ਦੀ।
ਕੋਈ ਇਹਦੇ ਚ ਹੋਰ ਵੀ ਕੋਈ ਚੋਰ ਹੈਗੇ ਇਹਨਾਂ ਨਾਲ ਕੋਈ ਜਾਂ ਕੁਛ ਹੋਇਆ ਜਾਂ ਕੋਈ ਰਿਮਾਂਡ?
ਨਹੀਂ, ਇਹ ਦੋਨੇ ਸੀ ਜੀ। ਤੇ ਜਿਸ ਤਰ੍ਹਾਂ ਪਹਿਲਾਂ ਇਸ ਤਰ੍ਹਾਂ ਸਕੂਲ ਚੋਰੀ ਹੋਈ ਸੀ ਮਧੀਰ ਰੋਡ ਤੇ, ਉਹ ਚ ਰਿਕਵਰੀ ਹੋਈ ਹੈ। ਇੱਕ ਇੱਧਰ ਹਸਪਤਾਲ ਦੇ ਸਾਹਮਣੇ ਕਿ ਬੰਦ ਘਰ ਚੋਂ ਚੋਰੀ ਹੋਈ ਸੀ। ਜਿਹੜਾ ਏਸੀ ਵਾਲੇ ਕਿਤੇ ਗਿੱਦੜਬਾਹਾ ਪਿੰਡ ਦੇ ਵਿੱਚ ਬੈਂਕ ਨੇ ਸੀਲ ਕੀਤਾ ਹੋਇਆ ਘਰ, ਉਹ ਏਸੀ ਵਾਲੇ ਨੇ ਉੱਥੋਂ ਲਾਇਆ।
ਕਿੰਨੀਆਂ ਕੁ ਚੋਰੀਆਂ ਮੰਨ ਚੁੱਕੇ ਜੀ ਹੁਣ ਤੱਕ ਜਿਹੜੀਆਂ ਕੀਤੀਆਂ ਨੇ?
ਗਿੱਦੜਬਾਹਾ ਚੋਂ ਕੀਤੀਆਂ ਸਰ, ਗਿੱਦੜਬਾਹਾ ਏਰੀਏ ਚੋਂ ਕਿ ਬਾਹਰੋਂ ਵੀ ਹੈ?
ਗਿੱਦੜਬਾਹਾ ਦੇ ਏਰੀਏ 'ਚ ਸਾਰੇ ਜੀ। ਜਿਹੜਾ ਮਨਦੀਪ ਦੇ ਖਿਲਾਫ ਤਾਂ ਬਠਿੰਡੇ ਹੀ ਮੁਕੱਦਮਾ ਦਰਜ ਹੈ, ਇੱਕ ਬਾਘੇ ਪੁਰਾਣੇ ਦਰਜ ਹੈ।
ਕਿੰਨੀਆਂ ਕੁ ਚੋਰੀਆਂ ਸਰ ਮੰਨ ਚੁੱਕੇ ਹੁਣ ਤੱਕ, ਕਿੰਨੀਆਂ ਕੀਤੀਆਂ ਕੁਛ?
ਛੇ ਚੋਰੀਆਂ ਮੰਨ ਚੁੱਕੇ ਹੁਣ ਤੱਕ ਇਹ, ਜਿਹਨਾਂ ਦੇ ਸਮਾਨ ਰਿਕਵਰ ਕਰ ਹੋਏ ਸੰਭਾਵਨਾ ਨੂੰ ਰਿਮਾਂਡ ਤੇ ਹੋਰ ਪੁੱਛਗਿੱਛ ਕਰਾਂਗੇ।
ਵੱਧ ਗਿਣਤੀ ਹੋ ਸਕਦੀ ਹੈ ਇਹਨਾਂ ਦੀ?
ਸਰ, ਰਿਮਾਂਡ ਦੀ ਗੱਲ ਕਰੀਏ ਤਾਂ ਕਿੰਨੇ ਟਾਈਮ ਦਾ ਰਿਮਾਂਡ ਦਿੱਤਾ?
ਰਿਮਾਂਡ 2 ਦਿਨ ਦਾ ਜੀ।
ਠੀਕ ਹੈ।